ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਖੁਸ਼ੀ ਚੋਪੜਾ। ਅੱਜ ਪ੍ਰਧਾਨ ਮੰਤਰੀ ਨਰਿੰਦਰ Modi ਗੁਜਰਾਤ ਦੇ ਦੌਰੇ ਦੇ ਉੱਪਰ ਰਹਿਣਗੇ। ਉੱਥੇ ਹੀ ਜਾ ਕੇ ਚੁਤਾਲੀ ਹਜ਼ਾਰ ਮਾਫੀ ਉੱਥੇ ਜਾ ਕੇ ਚੌਂਤੀ ਹਜ਼ਾਰ ਦੋ ਸੌ ਕਰੋੜ ਰੁਪਏ ਦੇ ਜੋ ਕਿ ਪ੍ਰੋਜੈਕਟਸ ਨੂੰ ਲਾਂਚ ਕਰਨਗੇ। ਤੇ ਇਸ ਦੇ ਨਾਲ ਹੀ ਗੱਲ ਕਰੀਏ ਤਾਂ ਅੱਜ ਪ੍ਰਧਾਨ ਮੰਤਰੀ ਨਰਿੰਦਰ Modi ਸਮੁੰਦਰ ਸੇ ਜੋ ਉਹਨਾਂ ਦਾ ਪ੍ਰੋਗਰਾਮ ਹੈ ਉਸ ਦੇ ਵਿੱਚ ਸ਼ਾਮਿਲ ਹੋਣਗੇ। ਇਸ ਤੋਂ ਇਲਾਵਾ ਅੱਜ ਪ੍ਰਧਾਨ ਮੰਤਰੀ ਨਰਿੰਦਰ Modi ਦੇ ਜੋ ਦੌਰੇ ਦੀ ਸ਼ੁਰੂਆਤ ਹੈ ਭਾਵਨਗਰ ਤੋਂ ਸ਼ੁਰੂ ਹੋਵੇਗੀ ਤੇ ਉੱਥੇ ਜਾ ਕੇ ਅਧਿਕਾਰੀਆਂ ਦੇ ਨਾਲ ਮੀਟਿੰਗ ਵੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਪੰਤਾਲੀ ਸੌ ਕਰੋੜ ਰੁਪਏ ਦੇ ਨਾਲ ਬਣ ਰਹੇ ਜੋ ਪ੍ਰੋਜੈਕਟ ਹੈ ਐਨ ਐਮ ਐਚ ਸੀ ਯਾਨੀ ਕਿ ਨੈਸ਼ਨਲ ਮਰੀਨ ਹੈਰੀਟੇਜ ਕੰਪਲੈਕਸ ਦੀ ਜੋ ਕਿ ਉਸ ਦਾ ਵੀ ਦੌਰਾ ਕਰਨਗੇ ਪ੍ਰਧਾਨ ਮੰਤਰੀ ਨਰਿੰਦਰ Modi ਅੱਜ ਸਵੇਰੇ ਸਾਢੇ ਦਸ ਵਜੇ ਸਾਢੇ ਦਸ ਵਜੇ ਅੱਜ ਜੋ ਕਿ ਵੱਡੇ ਪ੍ਰੋਜੈਕਟਸ ਦੀ ਲਾਂਚਿੰਗ ਪ੍ਰਧਾਨ ਮੰਤਰੀ ਨਰਿੰਦਰ Modi ਦੇ ਵੱਲੋਂ ਕੀਤੀ ਜਾ ਸਕਦੀ ਹੈ ਤੇ ਗੁਜਰਾਤ ਨੂੰ ਜੋ ਕਿ ਹੋਰ ਵੀ ਜੋ ਕਿ ਵੱਡੀ ਖੁਸ਼ਖਬਰੀ ਅੱਜ ਮਿਲ ਸਕਦੀ ਹੈ। ਪ੍ਰਧਾਨ ਮੰਤਰੀ ਨਰਿੰਦਰ Modi ਆਪਣੇ ਜੋ ਕਿ ਆਪਣੇ ਇਲਾਕੇ ਦੇ ਵਿੱਚ ਅੱਜ ਜਾਣ ਲੱਗੇ ਨੇ। ਇਸ ਦੌਰੇ ਦੇ ਵਿੱਚ ਜੋ ਕਿ ਲੋਥਲ ਦੇ ਵਿੱਚ ਬਣ ਰਹੇ ਨੈਸ਼ਨਲ ਮਰੀਨ ਹੈਰੀਟੇਜ ਕੰਪਲੈਕਸ, ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ ਐਨ ਐਮ ਐਚ ਸੀ ਦਾ ਜੋ ਕਿ ਜਾਇਜ਼ਾ ਵੀ ਲੈਣਗੇ, ਉੱਥੇ ਹੀ ਅਧਿਕਾਰੀਆਂ ਦੇ ਨਾਲ ਜਾ ਕੇ ਸਮੀਖਿਆ ਬੈਠਕ ਵੀ ਪ੍ਰਧਾਨ ਮੰਤਰੀ ਦੇ ਵੱਲੋਂ ਕੀਤੀ ਜਾਵੇਗੀ। ਤੇ ਅੱਜ ਗੁਜਰਾਤ ਦੇ ਦੌਰੇ ਦੇ ਉੱਪਰ ਰਹਿ ਕੇ ਲੋਕਾਂ ਦੇ ਨਾਲ ਵੀ ਮੁਲਾਕਾਤ ਕੀਤੀ ਜਾਵੇਗੀ। ਸਮੁੰਦਰ ਸੇ ਸਮਰਿੱਧੀ ਕਾਰਜਕ੍ਰਮ ਦੇ ਵਿੱਚ ਸ਼ਾਮਿਲ ਤੀਹ ਹਜ਼ਾਰ ਦੋ ਸੌ ਕਰੋੜ ਰੁਪਏ ਤੋਂ ਵੀ ਅਧਿਕ ਜੋ ਕਿ ਵਿਕਾਸ ਪਰਿਯੋਜਨਾਵਾਂ ਨੇ ਉਸ ਦਾ ਜੋ ਕਿ ਲੋਕਾਂ ਨੂੰ ਲੋਕਾਂ ਨੂੰ ਉਸ ਦੀ ਮਾਫੀ ਲੋਕਾਂ ਨੂੰ ਅੱਜ ਜੋ ਕਿ ਵੱਡੀ ਖੁਸ਼ਖਬਰੀ ਪ੍ਰਧਾਨ ਮੰਤਰੀ ਨਰਿੰਦਰ Modi ਦੇ ਵੱਲੋਂ ਦਿੱਤੀ ਜਾ ਸਕਦੀ ਹੈ। ਤੇ ਕਾਰਜਕ੍ਰਮ ਦੇ ਵਿੱਚ ਸਮੁੰਦਰੀ ਅਤੇ ਬੰਦਰਗਾਹ ਖੇਤਰਾਂ ਦੇ ਵਿੱਚ ਘੋਸ਼ਣਾ ਵੀ Modi ਜੀ ਦੇ ਵੱਲੋਂ ਕੀਤੀ ਜਾ ਸਕਦੀ ਹੈ। ਅਤੇ ਅੱਜ ਸਰਕਾਰ ਨਿੱਜੀ ਕੰਪਨੀਆਂ ਸਰਕਾਰ ਅਤੇ ਨਿੱਜੀ ਕੰਪਨੀਆਂ ਦੇ ਵਿੱਚ ਵੀ ਅੱਜ ਸਮਝੌਤਾ ਹੋ ਸਕਦਾ ਹੈ। ਤੇ ਪ੍ਰਧਾਨ ਮੰਤਰੀ ਦੌਰੇ ਦੀ ਜੋ ਸ਼ੁਰੂਆਤ ਹੈ ਸਵੇਰੇ ਦਸ ਵਜੇ ਭਾਵਨਗਰ ਤੋਂ ਸ਼ੁਰੂ ਹੋਵੇਗੀ। ਉੱਥੇ ਹੀ ਇੱਕ ਕਾਰਜਕ੍ਰਮ ਦੇ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਨਰਿੰਦਰ Modi ਦੇ ਵੱਲੋਂ ਜਨਸਭਾ ਨੂੰ ਜੋ ਕਿ ਸੰਬੋਧਿਤ ਵੀ ਕੀਤਾ ਜਾਵੇਗਾ। ਇਸ ਤੋਂ ਇਲਾਵਾ ਧੋਲੇਰਾ ਦੇ ਵਿੱਚ ਜੋ ਕਿ ਹਵਾਈ ਸਰਵੇਖਣ ਦੁਪਹਿਰੀ ਡੇਢ ਵਜੇ ਪੀਐਮ ਦੇ ਵੱਲੋਂ ਕੀਤਾ ਜਾਵੇਗਾ। ਉੱਥੇ ਹੀ ਸਮੀਖਿਆ ਬੈਠਕ ਵੀ ਕੀਤੀ ਜਾਵੇਗੀ। ਪ੍ਰਧਾਨ ਮੰਤਰੀ ਦੌਰੇ ਦੇ ਉੱਪਰ ਅੱਜ ਸਭ ਤੋਂ ਵੱਡੀ ਗੱਲ ਦੱਸਦੇ ਕਿ ਅੱਜ ਪ੍ਰਧਾਨ ਮੰਤਰੀ ਜਦੋਂ ਗੁਜਰਾਤ ਦੌਰੇ ਦੇ ਵਿੱਚ ਜਾਣਗੇ ਤੇ ਐਨ ਐਮ ਐਚ ਸੀ ਤੇ ਜੋ ਕਿ ਦੌਰਾ ਕਰਨਗੇ। ਪੰਤਾਲੀ ਸੌ ਕਰੋੜ ਰੁਪਏ ਦੇ ਨਾਲ ਇਹ ਜੋ ਪ੍ਰੋਜੈਕਟ ਬਣ ਰਿਹਾ, ਇਹ ਜੋ ਕੰਪਲੈਕਸ ਬਣ ਰਿਹਾ ਤੇ ਇਸ ਦਾ ਜਾਇਜ਼ਾ ਵੀ ਪ੍ਰਧਾਨ ਮੰਤਰੀ ਦੇ ਵੱਲੋਂ ਅੱਜ ਲਿੱਤਾ ਜਾ ਸਕਦਾ ਹੈ।